ਦਾ ਵਿਆਹ ਧਰਿਆ ਤੇਰਾ।
ਪਾ ਦੇ ਬੋਲੀ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ।
ਫਟੇ ਮੂੰਹ ਤੇਰੇ ਵੀਰ ਦੀ ਲੈਣਾ ਨਾ ਤੇਰੀ।
ਬੋਲੀ ਜਾ। ਗੀਤ ਗ- ਗੀਤ ਗਾਉਣੇ ਆ ਤੇ ਉਧਰੋਂ ਗੱਡੀ ਦੀ ਐਂਟਰੀ ਹੋਊ। ਉਹ ਗੱਡੀ ਵਾਲਾ ਬਈ ਤਿਆਰ ਆ? Ready camera
ready.
ਹਲ ਬਾਈ, ਮੂਵਮੈਂਟ ਕਰੀ ਚੱਲ। ਠੀਕ ਹੈ, ਤੂੰ ਜੀ ਪਰਾਂ ਹਟੋ ਬਈ। ਚੱਲ ਚੱਲ ਬੱਚੇ, ਲੈ ਮਨ ਲਓ ਲੈ ਫੜ।
ਓਏ ਉਰਾ ਆਉਣ ਦੇ।
ਇਹ ਹੁਣ ਲਾਪਾ ਹੋਣ ਲੱਗੀ ਆ। ਆ ਕੋ ਇਹ ਮੰਗੋ ਕਾਹਦਾ ਫਿਰ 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 ਫਾਇਦਾ ਕੀ ਸੀ? ਤੇ ਦੇਖ ਕਿੰਨਾ ਮਾਹੌਲ ਬਣਿਆ ਪਿਆ। ਅਸੀਂ ਕੜਾਹੀ ਦਾ ਸੀਨ ਕੱਢਣੀ ਆ, ਝਾਕੀ ਜਾਂਦੇ ਆ।
ਘੈਂਟ ਹੋ।
ਜਾ ਇੱਧਰ ਯਾਰ, ਲੈ ਲਿਆ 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 ਲਿਆ।
ਉਹ ਯਾਰ ਨਾ। ਹਾਂ।
ਲੱਖ ਦੀ ਲਾਹਣਤ ਆ। ਮੈਂ ਉਮੀਦ ਕਰਕੇ ਚੱਲਿਆ ਯਾਰ।
ਪਤਾ ਕੀ ਗੱਲ, ਨਾਨਕੇ ਲੇਟ ਆਇਆ ਕਰਦੇ ਥੋੜਾ ਜਿਹਾ। ਨਾਨਕੇ ਲੇਟ ਹੀ ਆਉਂਦੇ ਨੇ।
ਨਾ ਕਹਿੰਦੇ ਪਹਿਲਾਂ ਆਉਣਾ ਚਾਹੀਦਾ। ਕਿਵੇਂ ਹਟਣਾ
ਪਤਾ ਕੀ ਗੱਲ?
ਪਹਿਲਾਂ ਹੱਥ ਨਹੀਂ ਲਾਉਣਾ।
ਓ ਬਾਬੇ,
ਕਿਵੇਂ ਆ?
ਕੀ ਹਾਲ ਆ?
ਚਲੋ ਹੁਣ ਇਹ ਸੀਨ। ਓਏ
ਨਾ ਨਾ, ਉਹ ਲਿਆਇਆ ਸੀਗਾ, ਉਹ ਲਿਆਇਆ ਸੀਗਾ ਤੇਰਾ।
ਹੋਰ ਪ੍ਰਿੰਸ ਸਾਹਿਬ?
ਤੂੰ ਲੁੱਕ ਕੇ ਰਹੀ ਕੈਮਰੇ ਤੋਂ ਅੱਜ ਦਾ ਦਿਨ। ਕੱਲ ਨੂੰ ਤੂੰ ਨਾਨਕੇ ਨਾਲ ਆਉਣਾ। ਠੀਕ ਹੈ, ਠੀਕ ਹੈ ਤੇ
ਪ੍ਰਿੰਸਾ ਕਢਵਾਓ ਸਮਾਨ ਨਾਲ ਲੈ ਕੇ।
ਆ ਠੀਕ ਹੈ। ਭੈਣ ਦੀ ਅਗਲਾ ਇਹ ਨਹੀਂ ਕਹੂ ਵੀ ਚਾਹ ਦੇ ਦੋ। ਤੜਕੇ ਐ ਕਰਨਾ ਬਣਾ ਕੇ ਤੜਕੇ ਚਾਹ।
ਕਿਵੇਂ? ਸਭ ਤੋਂ ਬਿਹਤਰ ਹੈ। ਦੋ ਕਿਲੋ ਦੁੱਧ ਲਿਆ, ਕਿਲੋ ਤੜਕੇ ਕਿਲੋ ਦੁੱਧ ਲਿਆ, ਮੈਂ ਪੰਜਾਹ ਰੁਪਏ ਦੀ ਲਿਆ।
ਬਣਾ ਕੇ ਤੇ ਰੱਖ ਦੇ।
ਕਿਲੋ ਸੱਠ ਦਾ ਦਿੰਦੇ ਆ। ਇੱਥੋਂ ਲੈ ਕੇ ਦੁੱਧ ਖੰਡ ਜਾ ਆਪਣੇ ਕੋਲੇ ਆ ਗਈ, ਦੁੱਧ ਲਿਆ ਮੈਂ।
ਪੈਪ ਨਾ ਪਾ ਲਾ ਉਧਰੋਂ, ਬੰਦ ਕਰ ਇਹਨੂੰ ਦੋ ਮਿੰਟ। ਇੱਧਰ ਦੀ ਪਾਣੀ ਪਾ। ਆਊਗੀ ਆਊਗੀ ਆਊਗੀ। ਕਿਹਨੂੰ ਘੇਰ ਚੜੀ ਜਾਂਦੀ?
ਨਹੀਂ, ਆ ਆ ਫੜੀ ਆ, ਕੋਲੇ ਰੱਖ ਜੇਬ ਚ ਪਾ।
ਤੇਰੀ ਜ਼ਿੰਮੇਵਾਰੀ ਹੈ।
ਮੈਂ ਕਿਤੇ ਦੇ ਫਿਰ ਮੈਨੂੰ ਬੰਦ ਕਰ ਦੇ।
ਮੈਂ ਕੀ ਕਰਨਾ? ਮੈਂ ਬੰਦ ਕਰ ਦਿੰਦਾ। ਟਿੰਕੇ ਤੋਂ ਕਰਾ ਦੇ।
ਕਹਿੰਦੀ ਨਹੀਂ, ਕਹਿੰਦੀ ਭੈਣੇ, ਮੈਂ ਕਿਹਾ ਹਾਂ। ਕਹਿੰਦੀ ਉਹ ਬੁੜੀ ਬੈਠੀ ਉਹਦੇ ਵਿੱਚ ਗੱਡੀ 'ਚ।
ਕੌਣ ਕਹਿੰਦਾ?
ਆਂਟੀ ਤੇਰੇ ਆਓ, ਆਂਟੀ ਤੇਰੀ ਮੈਂ ਕਿਹਾ ਆਪਣਾ ਰਾਏ ਜੀ
ਆਪਾਂ ਜਮਾ ਮਾਹੌਲ ਵਿਆਹ
ਇੱਥੇ ਤਾਂ ਇੱਥੇ।
ਅਰੇ ਮੈਂ ਕਿਹਾ ਰਾਜੂ ਲੱਗ ਗਿਆ।
ਚੱਲ।
ਬਈ ਰੈਡੀ, ਐਕਸ਼ਨ। ਐ ਆ ਕੀ ਆ ਮੋਏ?
ਲੈ ਦਹੀਂ ਬੜਾ।
ਤੂੰ ਉਥੋਂ ਉਥੋਂ ਵੀ
ਤੇਰੇ ਵਾਲੇ ਫੋਨ ਤੇ। ਓ ਭਾਈ, ਓ ਭਾਈ, ਆ ਜਾਓ ਯਾਰ। ਇਹ ਡਾਇਰੈਕਟਰ ਨਹੀਂ ਹੈਗੇ, ਇਹ ਗਾਣੇ ਹੀ ਹੋਣਗੇ। ਇਹ ਭੈਣ ਦੀ। ਚੱਲ।
ਮੈਂ ਵੀ ਬੋਲੂੰਗਾ। Hello guys.
ਆਏ ਕਰ ਲੈ ਕਰ ਬੰਦੇ ਇਸ ਪਰ ਮੈਂ ਹਾਂ, ਨੇੜੇ ਲਾ ਕੇ ਜਾਵਾਂ।
ਹੈਂ?
ਜੈ ਮਾਤਾ ਦੀ।
ਹੈਲੋ, ਉਹ ਵੀ ਪੋਜੀਸ਼ਨ ਬਣਾ ਭਾਈ। ਤੁਸੀਂ ਜਾਇਓ ਉੱਥੇ ਹੀ। ਤੁਸੀਂ ਉੱਥੇ ਹੀ ਵਗ ਜਾਓ।
ਉਹ ਪਿਆ ਦਾ।
ਤੁਸੀਂ ਭਾਈ ਜਿਵੇਂ ਪਹਿਲਾਂ ਬੈਠੇ ਸੀ ਉਵੇਂ ਬਹਿ ਜਾਓ ਭਾਈ ਬਣ ਕੇ। ਤੇ ਦੁਆ ਫਿਰ ਗਾਲਾਂ ਆਉਣਗੀਆਂ ਤੱਤੀਆਂ ਤੱਤੀਆਂ। ਚੱਲ ਹੈਲੋ ਗੱਡੀ ਇਧਰ ਫਟਾਫਟ। ਚਲੋ ਚਲੋ। ਕਿਹੜੀ ਗੱਡੀ? ਆਏ ਰਤੀਆ, ਗੱਡੀ ਮੜੀ ਪਿੱਛੇ ਕਰੀ।
ਸੁਣਿਆ ਨਹੀਂ ਉਹਨੂੰ।
ਹੈਲੋ, ਕੁਲਫੀਆਂ ਫੇਰ ਖਾ ਲਈ।
ਵਿਚਾਲੋ ਵਿਚਾਲੋ ਲੈ ਲਾ ਵਿਚਾਲੋ। ਬਈ ਬੋਲਣਾ ਯਾਰ, ਬੋਲਣਾ।
ਮੈਂ ਕਿਹਦੇ ਕਿਹਦੇ ਕੋਲ ਮੈਂ ਕਿਹਦੇ ਕਿਹਦੇ ਕੋਲ ਰਾਜੂ ਮੈਂ ਲੈ ਕੇ
ਬੰਦ ਆ ਉਹਦੇ ਵਾਲਾ, ਮੈਂ ਔਨ ਕਰਾ ਕੇ ਦੋ ਨੰਬਰ ਮੈਂ ਇੱਕ ਟਿੰਕੇ ਕੋਲ ਆ। ਟਿੰਕਾ ਵੀ ਕਿੱਥੇ ਆ?
ਆਨ ਕਰ ਲੈ। ਕਿਹੜਾ ਬੰਦਾ ਦੇਖ।
ਦੋਨੇ ਆ ਕੜਾ ਕੜਸੀ ਆ ਵੱਡੀ। ਮੈਨੂੰ ਨਾ ਪੁੱਛੋ ਯਾਰ, ਤੁਸੀਂ ਉੱਥੇ ਦੇਖੋ, ਉਹਨਾਂ ਨੂੰ ਕਹਿ ਦੇ। ਓਕੇ। ਹਾਂ ਓਏ ਚੱਲ। ਵਾ ਕੇ ਤਾਰ ਰੋਕ ਲੈ।
ਫਿਰ ਸੀਨ ਤਾਂ ਕੱਢਣ ਐਂਟਰੀ ਵਾਲਾ।
ਉਹ ਨਹੀਂ ਹੈਗਾ ਕਾਲੇ ਜਿਹੇ ਉਹਦੇ ਚ। ਹਲਕਾ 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 ਹਲਕਾ।
ਹਲਵਾਈ ਦਿਖਾ ਕੇ ਆਉਣਾ।
ਕਿਹਨੂੰ?
ਉਹਦਾ ਮੈਂ ਡਰਦੇ ਨਹੀਂ ਬਣਾਦਾ, ਨਹੀਂ ਮੈਂ ਬਣਾਉਂਦਾ ਨਹੀਂ ਸੀ ਕਦੇ।
ਨਾ, ਉਹੀ ਤਾਂ ਗੱਲ ਆ ਫਿਰ। ਘਾਟ ਨਾ, ਮੇਰੀ ਗੱਲ ਸੁਣ ਲੈ ਉਹ ਹਲਵਾਈ, ਕੋਈ ਘਾਟ ਨਾ ਰਹਿ ਜੇ।
ਮੈਂ ਕਹਿੰਦਾ
ਜਿੰਨਾ ਸਮਾਨ ਗਿਆ ਸੀ ਦੁੱਗਣਾ ਲਿਆਤਾ।
ਜੇ ਮੁਰਗਾ ਵਧੀਆ
ਦੁਬਾਰੇ ਕਰ ਯਾਰ ਬਾਈ। ਹਾਂ ਆ ਯਾਰ, ਇਹ ਤਾਂ ਸਾਰੇ ਕਰ ਦੇਣਗੇ।
ਉਹ ਵੈਸੇ ਕਹਿਣਾ।
ਮੈਂ ਕਹੇਗਾ ਟਿੰਕੇ ਕੋਲੇ ਆ।
ਓਏ ਉਵੇਂ ਨਹੀਂ ਕਹਿੰਦਾ ਮੈਂ ਕਿਹਾ।
ਇਹਨੂੰ ਕਿਹਨਾਂ ਨੂੰ? ਓਕੇ।
ਨਾ ਵਧੀਆ ਕਹਿਣਾ ਮੈਂ ਤਾਂ।
ਕਿੱਧਰ ਗਈ ਉਹ ਕੁੜੀ?
ਮੈਂ ਹਾਂ ਤੁਹਾਡੀ ਆਪਣੀ ਸਿੰਦਰ।
ਹੈਂ, ਜਦੋਂ ਇਹ ਇਹਨਾਂ ਦੇ ਮੈਕ ਲੱਗੂਗਾ ਨਾ, ਇਹ ਗੱਲਾਂ ਕਰਨਗੀਆਂ ਨਾ, ਉਦੋਂ ਵਿੱਚ ਐਡ ਹੋਣਾ ਤੂੰ। ਹਾਂ, ਇਹਨਾਂ ਕੋਲੇ ਆ ਜੀ, ਤੂੰ ਖੜੇ ਰਹਿਣਾ ਚੰਗਾ, ਤੂੰ ਐਡ ਹੋਣਾ। ਤੁਸੀਂ ਕਹੋਗੇ, ਇਹਨੂੰ ਪੁੱਛਣਾ ਕਿ ਕੱਲ ਨੂੰ ਫਿਰ ਕਿਹੜਾ ਸੂਟ ਪਾਏਂਗੇ ਨਾ, ਐਵੇਂ ਜੇ।
ਲੱਗਦਾ ਗੱਲਾਂ ਕਰ।
ਹਾਂ, ਇਦਾਂ ਤੇ ਉਹ ਕਹੂ ਮੈਂ ਤਾਂ ਇਹ ਪਾਉਂਗੀ। ਚੱਲ ਠੀਕ ਹੈ ਫਿਰ ਤੜਕੇ
ਗੱਲ ਵੀ ਕਿਹੜਾ ਸੂਟ ਪਾਵਾਂਗੇ ਵੀ ਹਾਂ ਇਹ ਚੀਜ਼।
ਮੈਂ ਤਾਂ ਜੇ ਪਾਉਂ ਜੋ ਪਾਉਂ ਐਵੇਂ ਬਸ ਉਵੇਂ ਹੀ ਵੀ ਕਿਹੜਾ ਸੂਟ ਪਾਉਣਾ। ਹਾਂ, ਇਹ ਉਹ ਨਹੀਂ, ਇਹ ਰਾਜੂ ਦੀ ਫਿਲਮ ਹੈ।
ਜਾਣਦੇ। ਬੈਠਾ ਹੋਇਆ ਹੈ ਟਿੰਕਾ, ਤੇ ਆਪਾਂ ਟਿੰਕੇ ਦੇ ਨਾਲ ਥੋੜ੍ਹੀਆਂ ਜਿਹੀ ਗੱਲਾਂ ਕਰਦੇ ਹਾਂ ਤੇ ਲਾਈਫ ਦੇ ਬਾਰੇ ਛੋਟੀਆਂ ਛੋਟੀਆਂ ਗੱਲਾਂ ਜਾਣਦੇ ਹਾਂ। ਕਿਉਂ ਟਿੰਕਾ ਜੀ, ਦੱਸੋਗੇ ਥੋੜਾ ਬਹੁਤਾ?
ਫੜਾਈ ਤਾਂ ਜਾਂਦਾ ਲੈ ਆਉਂਦਾ।
ਟਿੰਗਾ।
ਹਾਂਜੀ।
ਬੋਲੋ।
ਕੀ ਬੋਲਾਂ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਅੱਛੀ ਗੱਲ ਹੈ।
ਅਸੀਂ ਸਵਾਗਤ ਕਰਦੇ ਹਾਂ ਇੱਥੇ ਪਹੁੰਚੇ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਦਾ।
ਕਰੀ ਕਰੀ ਮਿਸ ਸਰਪੰਚ ਨੀ।
ਮੈਨੂੰ ਲੱਗਦਾ ਸਰਪੰਚ ਨਹੀਂ ਦਾ ਅੰਦਰ ਸੁੱਤੀ ਪਈ ਹੈ।
ਉਹ ਬੰਦ ਕਰ ਦੋ ਯਾਰ, ਇਹਦਾ ਚੌੜ ਬਣਾ ਰੱਖੀ ਇਹਨਾਂ ਨੇ।
ਖਾਈ ਜਾਂਦੇ।
ਓਏ ਨਾ ਨਾ ਯਾਰ।
ਕਹਿੰਦੇ ਖੁਸ਼ ਰਹਿੰਦੇ।
ਨਹੀਂ, ਨਾ ਨਹੀਂ।
ਇਹ ਨਾ ਬੋਲੋ ਯਾਰ, ਬਲੌਗ ਚੱਲਦਾ।
ਬਾਬੇ, ਵਲੌਗ ਕੱਟ ਕੇ।
ਕੋਈ ਨਾ ਕੋਈ ਨਾ ਕੋਈ ਨਾ, ਕੁਝ ਨਹੀਂ ਹੁੰਦਾ ਇਹਨਾਂ ਦਾ।
ਰਾਜੂ, ਮੇਰਾ ਦਰਦ ਸ਼ੁਰੂ ਹੋ ਰਿਹਾ, ਮੈਨੂੰ ਟੈਨਸ਼ਨ।
ਕਾਹਦਾ?
ਤੈਨੂੰ ਪਤਾ ਮੈਂ ਤੇਰੇ ਵਾਸਤੇ ਕੀ ਕੁਛ ਕੀਤਾ ਰਾਤ?
ਤੂੰ ਮੈਂ ਦੇਖ ਕੀ ਕੁਝ ਕੀਤਾ।
ਇਹ ਨਹੀਂ, ਇਹ ਤਾਂ ਤੇਰਾ ਕੰਮ ਆ।
ਤੁਸੀਂ ਮੈਨੂੰ ਦੱਸੋ।
ਕੰਮ ਵੀ ਫਿਰ ਸਾਰਿਆਂ ਨੂੰ ਦੇਖ ਕੇ ਕੀਤਾ।
ਤੂੰ ਮੈਨੂੰ ਦੇਖ ਵੀ ਮੈਂ ਤੇਰੇ ਵਾਸਤੇ ਰਾਤ
ਬਾਬਾ ਨਹੀਂ, ਤੁਸੀਂ ਮੈਨੂੰ ਦੇਖੋ ਮੈਂ ਕੀ ਕੁਛ ਕੀਤਾ।
ਚੁੱਪ ਕਰ, ਗੱਲ ਸੁਣ ਪਹਿਲਾਂ, ਪਹਿਲਾਂ ਸੁਣ ਮੇਰੀ ਗੱਲ।
ਜਿੰਦਰ ਮੈਨੂੰ ਕਹਿੰਦਾ ਮਾਰ ਕੇ ਕਹਿੰਦਾ ਦੂਜੇ ਵੇ ਸੀ, ਮੈਂ ਮੈਨੂੰ ਟੈਨਸ਼ਨ ਆ ਵੀ ਦੂਜੇ ਕਰਕੇ ਪਹਿਲਾਂ ਨਾ ਟੁੱਟ ਜੇ।
ਸੁਣ।
ਬਾਬੇ, ਪੈਨ ਲਿਆ, ਕੱਲੀ ਕੱਲੇ ਦੀ ਲਿਖ।
ਪਤਾ ਕੋਈ ਨਹੀਂ ਹੁੰਦਾ ਵਾ।
ਸਾਡੇ ਵਾਰੀ ਕਰਤਾ ਉਹਨਾਂ ਨੇ। ਬਾਬੇ, ਰਾਤ ਮੈਨੂੰ ਉਲਟੀਆਂ ਲੱਗ ਗਈਆਂ ਸੀ ਰਾਜੂ, ਜਦੋਂ ਮੈਂ ਤੈਨੂੰ ਮੈਸੇਜ ਭੇਜਿਆ ਸੀ। ਮੇਰਾ ਪਿਓ ਕਹਿੰਦਾ ਸਵੇਰੇ ਦਾ ਸ਼ੂਟ ਕੈਨਸਲ ਕਰ। ਮੈਂ ਕਿਹਾ ਉਹਨੂੰ ਮੈਂ ਕੀ ਦੱਸਾਂ ਵੀ ਰਾਜੂ ਦਾ ਟੈਂਟ ਲਾ ਕੇ ਬੈਠਾ ਗਾ।
ਬਸ ਆਹੀ ਦਿਖਾਉਣਾ ਬੋਲ।
ਸਰਪੰਚ ਨੂੰ ਉਠਾ ਕੇ ਲੈ, ਸਰਪੰਚ ਨੂੰ ਉਠਾ ਕੇ ਲੈ। ਹਾਂ, ਬੁਲਾ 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 ਬੁਲਾ।
ਹੈਲੋ ਹੈਲੋ, ਸਰਪੰਚ ਦਾ ਸੀਨ ਆ, ਬਾਹਰ ਆਵੇ ਵੇ ਸਰਪੰਚ ਦੀ, ਬਾਹਰ ਆਵੇ। ਸਰਪੰਚ ਨੇ ਕਿੱਥੇ ਆ?
ਬੋਲੀ ਯਾਰ ਮੈਂਬਰਾ।
ਇਹਦੀ ਆਵਾਜ਼ ਹਜੇ ਵੀ ਤਿੱਖੀ ਹੋਈ ਹੈ।
ਇਹ ਤੁਸੀਂ ਡਾਇਰੈਕਸ਼ਨ ਕੋਲ
ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਸਰਪੰਚ ਨਹੀਂ ਕਿੱਥੇ ਆ?
ਓਏ, ਅੰਦਰ ਹੀ ਕੱਢ ਕੇ ਲਿਆ ਉਹਦਾ ਸੀਨ। ਲੈ ਮੈਂ ਲੈ ਜਾ ਉੱਥੋਂ।
ਤੇ ਤੂੰ ਰੋਣ ਲੱਗ ਗਈ।
ਹਾਂ, ਦੇ ਦੇ।
ਨਾਲ ਹੀ ਤੇਰੇ ਰੋਣ ਲੱਗ ਜਾਣਗੇ।
ਮੈਂ ਕਿਤੇ ਦੇ ਦੋ ਉਹਨਾਂ ਨੂੰ। ਸਮਝਾ ਦੇ, ਸਮਝਾ।
ਠੀਕ ਹੈ।
ਤੂੰ ਨਾ ਤੂੰ ਇਹ ਚੀਜ਼ ਨਹੀਂ ਸ਼ੋਅ ਕਰਨੀ ਵੀ ਕੀ ਆ, ਕਾਰਡ ਪੜ੍ਹ ਕੇ ਰੋਈ ਜਾਂਦੀ ਆ।
ਇਹ ਤੇ ਤੇਰਾ ਨਾਂ ਨਹੀਂ ਹੈਗਾ।
ਨਾ ਨਾ, ਪਹਿਲਾਂ ਤੂੰ ਤੂੰ ਤਾਂ ਕਹਿ ਮੇਰਾ ਕਾਰਡ ਲਿਖਾਇਆ
ਨਾ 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 ਨਾ, ਫਿਰ ਤਾਂ ਉਹਨੂੰ ਪਤਾ ਲੱਗ ਜੂ ਲੋਕਾਂ ਨੂੰ।
ਲੋਕਾਂ ਨੂੰ ਤਾਂ ਸਹੀ ਜਾਣ ਦੇ।
ਨਹੀਂ ਨਹੀਂ, ਪਰ ਲੋਕ ਇਹ ਜਿਹੜਾ ਰੋਈ ਜਾਂਦੇ ਵੀ ਕੀ ਹੋ ਗਿਆ, ਇਹ ਰੋਈ, ਇਹ ਚੁੱਪ ਕਰਾਈ ਜਾਂਦੇ ਆ। ਹਲਵਾਈ ਕਹੂ ਕੀ ਗੱਲ ਹੋ ਗਈ ਭਾਈ, ਅ, ਗੋਭੀ ਤਾਂ ਤੇ ਮੂੰਗੀ ਧਰ ਲਈਏ।
ਹਾਂ।
ਹਨਾ ਇਹ ਫਿਰ।
ਓਏ।
ਕੋਈ ਨਾ, ਆ ਜਾ ਰੁੜਨਿਆ ਤੂੰ ਘਰੇ।
ਆ ਕੀ ਸੀ? ਇੱਕੇ ਆਏ ਨਹੀਂ, ਉਹਨੂੰ ਢਾਲ ਕੇ ਬਣਾ।
ਕੋਈ ਹੈ ਹੀ ਨਹੀਂ, ਤਾਂ ਦੇਖਣਾ ਹੀ ਹੈ ਵੀ ਹੈ ਨਹੀਂ ਹੈ।
ਤੂੰ ਚੱਕ ਲਾ ਤੂੰ ਕੰਟੀਨਿਊ।
ਬੇਬੇ ਵੀ
ਢਾਲ ਕੇ ਬਣਾ ਨਾ, ਇੱਕੇ ਲੱਤ ਜਮਾ ਸਿੱਧਾ ਨਾ ਮਾਰ।
ਬੰਦ ਹੀ ਨਹੀਂ ਹੁੰਦੀ ਆ, ਕਦੋਂ ਦੀ ਗਾਈ ਜਾਂਦੀ ਆ।
ਹਾਂ, ਦੁਬਾਰਾ ਹੋਵਾਂ। ਚਲੋ ਹਾਂ, ਚੱਲ।
ਨਹੀਂ ਬਾਜੀ, ਮੈਂ ਕਦੀ ਕੱਚ।
ਚਲੋ ਜੀ ਚਲੋ ਮੇਰੇ।
ਤੂੰ ਨਾ ਲਾ ਫਿਰ, ਜਾਂ ਤਾਂ ਹੋਰ ਨੂੰ ਦੇ, ਤੇਰੀ ਤਾਂ ਆਵਾਜ਼ ਹਲਵਾਈ ਨੂੰ ਦੇ ਦੇ, ਹਲਵਾਈ ਦੇ ਤੇ ਐਕਸ਼ਨ।
ਨਾ ਕੀ ਬਣਾਉਣ ਲੱਗੇ ਰਾਜੂ? ਪੱਠੀ ਦਾ ਜਗਾ ਲੈਣ ਦੇ ਯਾਰ, ਬੁਰਾ ਲੱਗੂਗਾ।
ਡੱਬੀ ਦੇ, ਡੱਬੀ ਦੇ।
ਥੋੜਾ ਅੱਗ ਤਾਂ ਆਵੇ ਨਾ ਵਿੱਚ, ਨਹੀਂ ਤਾਂ ਕਮੈਂਟ।
ਕੁਛ ਨਹੀਂ ਹੁੰਦਾ, ਮਾੜਾ ਜਿਹਾ ਸਿਮ ਤੇ ਰੱਖਣਗੇ।
ਨਾ ਨਾ, ਮੈਂ ਸਾਰੀਆਂ ਇਹਦੇ
ਨਹੀਂ ਯਾਰ।
ਉਹ ਚੱਲਣ ਦੇ ਯਾਰ ਮਾੜੀ।
ਤੁਸੀਂ ਬਾਕੀ ਦੇ ਤਾਂ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਹੋ, ਇਸ ਤਰ੍ਹਾਂ ਨਾ ਬਣਾਓ।
ਮੇਰੀ ਗੱਲ ਤਾਂ ਹੁਣ
ਫਿਰ ਮੈਂ ਬੰਦ ਕਰੂੰਗਾ ਸਮਾਂ ਦੀ।
ਓਕੇ, ਰਹਿਣ।
ਇਹ ਤੁਸੀਂ ਕਰ ਦਿਓ ਇਸ ਬੰਦੇ ਐ ਬੰਦ ਵੀ ਇਹਨੂੰ ਬੰਦ ਕਰੋ ਫਿਰ।
ਚੱਲ ਮੈਂ ਬੰਦ ਕਰ ਦਿੰਦੀ ਹਾਂ।
ਕੋਈ ਬੰਦ ਕਰ ਦੇ।
ਆ ਪਰਨਾ ਛੱਟੇ ਯਾਰ।
ਉਹ ਮੈਂ ਕੰਮ ਕਰਦਾ ਫਿਰਦਾ ਯਾਰ।
ਕੰਮ ਪਰ ਭੈੜਾ ਲੱਗੀ ਦਾ ਹੈ। ਚੱਲ ਰੈਡੀ, ਟੰਗ ਲਾਣਾ ਨਹੀਂ ਯਾਰ। ਚੱਲ।
ਹੁਣ ਬੋਲ ਵੀ ਪਿਆ ਯਾਰ ਸਰਪੰਚਾ, ਤੂੰ ਤਾਂ ਤੋਰੀ ਆਉਣਾ, ਪਤਾ ਨਹੀਂ ਕੀ ਕਹਿਣਾ। ਓ ਮੈਂ ਤਾਂ ਸੀਨ 'ਚ ਹੀ ਗਿਆ ਸੀ। ਓਏ ਮੈਂ ਤਾਂ ਸੀਨ 'ਚ ਗਿਆ ਸੀ।
ਇਹਨੇ ਬੋਲਣਾ। ਆਇਨੇ ਮਾਰਤੀ।
ਤੈਨੂੰ ਮੈਂ ਕਹੀ ਜਾਂਦਾ ਮੈਨੂੰ ਹੋਣ ਦੇ ਲਵੇ, ਮੈਂ ਠਾਰ ਦੂੰ।
ਤੇ ਫਿਰ ਦੇਖੀ ਕਿਹਨੂੰ ਜਾਂਦਾ ਠਾਰ ਦੇ ਨਾਲੇ ਹੱਸ।
ਆ ਕੇ ਤਾਂ ਦੇਖ ਹੁਣ ਡਾਇਲੌਗ ਬੋਲ ਕੇ ਉਧਰ ਬਾਹਰ।
ਚੱਲ ਆਇਆ ਆਇਆ।
ਆ ਜਾ ਆ ਜਾ, ਹੱਸਿਆ ਤਾਂ ਤੂੰ ਆ।
ਚੱਲ, ਤੈਨੂੰ ਕਿਹਾ ਮੈਨੂੰ ਹੋ ਜਾਣ ਦੇ ਲਵੇ, ਉਹ ਤੂੰ ਲੱਗ ਜਾ।
ਨਾ ਹੁਣ ਬਥੇਰੇ ਹਰੇ ਹੋ ਗਏ।
ਕੋਈ ਨਾ ਮਾਰੇ ਮੈਂ ਭਰਾ, ਕਰ ਲੈ ਕੋਈ ਹੱਲ ਭਰਾਵਾ।
ਸਰਪੰਚ ਨੇ ਦੇਖ ਤੈਨੂੰ ਨਾਮ ਤੱਕ ਗੁੱਸਾ ਨਾ।
ਆਹੋ।
ਵੀ ਤੇਰਾ ਨਾਮ ਨਹੀਂ ਪਾਇਆ, ਆਹੀ ਗੱਲ ਹੈ। ਉਹ ਕਿਉਂ ਸਲਾਮ ਪਿੱਛੇ ਮੀਆਂ ਰਸਾਇਆ ਯਾਰ, ਤੂੰ ਫੋਨ ਕਰਦੇ ਨਾ ਪਵਾ ਦੇ।
ਹਾਂ, ਹਨਾ ਸੱਚੋ ਕਰ ਦਿੰਨਾ ਲੈ।
ਆ ਹੁਣ ਹੋ ਜੂ ਕੰਮ।
ਅੱਖਾਂ ਜਿਹੀਆਂ ਕੀ ਮਾਰਦਾ?
ਕਿਹਨੂੰ ਮਾਰੀਆਂ ਇੱਥੇ?
ਮੈਂਬਰ ਨੂੰ।
ਜਨਾਨੀ ਖੜੀ ਆ ਕੋਈ?
ਨਾ ਤੂੰ ਬਈ ਅੱਖਾਂ ਨਾ ਮਾਰ।
ਮੈਂਬਰ ਐ ਨਹੀਂ ਹੈਗਾ। ਬੰਦਾ
ਫੋਨ ਲਾ ਤੂੰ ਮੈਨੂੰ ਇੱਕ ਲੱਛਣ ਜੇ ਨਾ ਕਰਕੇ ਦਿਖਾ। ਮੈਂਬਰ ਆਏ ਨਹੀਂ ਹੈਗਾ ਕਹਿੰਦਾ।
ਦੁਬਾਰੇ ਕਰ।
ਸਹੀ ਆ ਫਿਰ, ਵਧੀਆ ਗੱਲ ਆ।
ਸਹੀ ਹੈ, ਸਹੀ ਹੈ। ਚੱਲ ਦੁਬਾਰੇ ਕਰ।
ਮੈਨੂੰ ਵੀ ਲੱਗਿਆ।
ਕਹਿੰਦਾ ਆਏ ਨਹੀਂ।
ਅੱਖਾਂ ਜਿਹੀਆਂ ਨਾ ਮਾਰ।
ਅੱਖਾਂ ਜਿਹੀਆਂ ਨਾ ਮਾਰ ਉਹਨੂੰ।
ਓਏ ਮੈਂਬਰ ਕਿਹੜਾ ਆਇਆ?
ਓਏ ਮੈਨੂੰ
ਓਏ ਮਰੀ ਜਾਂਦੀ।
ਗੱਲਾਂ ਨਾ ਬਦਲ, ਤੂੰ ਫੋਨ ਲਾ।
ਉੱਥੋਂ ਕਰ ਉਹ ਮੈਂਬਰਾ, ਇਹ ਤਾਂ ਟੁੱਟ ਗਈ।
ਓਕੇ, ਠੀਕ ਹੈ।
ਵੱਡਾ ਜਿਹਾ ਨਹੀਂ ਲੱਗ ਰਿਹਾ।
ਇੱਕ ਮਿੰਟ ਖੜੋ, ਮੈਂ ਤੁਹਾਨੂੰ ਦਿਖਾਉਣੀ ਆ, ਹੋਲਡ ਹੀ ਰੱਖਿਓ।
ਪਾਣੀ ਦੀ ਬਾਲਟੀ ਲਈ ਅੱਧੀ ਕੁ ਘੰਟੇ ਚੱਕਣ ਕੜਕਾ ਵੀ ਉੱਡਦੀ ਆ।
ਐਕਸ਼ਨ।
ਬਾਲੀ ਕੜੱਤਣ ਆ ਗੰਢਿਆਂ ਚ ਹਨਾ ਅੱਖਾਂ ਮੱਚਦੀਆਂ ਵਾਲੀਆਂ ਨੇ।
ਹੋਰ।
ਜਿਹਦੀਆਂ ਅੱਖਾਂ ਵੱਧ ਮੱਚਦੀਆਂ, ਮਿਰਚਾਂ ਘਸਾ ਲੋ।
ਨਹੀਂ ਬੱਸ ਕਰਿਆ ਕਰ ਬੇਬੇ।
ਇਹਨੇ ਜਮੀ ਸਿਰੇ
ਇਹ ਤਾਂ ਕੰਮ ਨਾ ਬੰਦਿਆਂ ਦਾ ਸੀਗਾ, ਉੱਥੇ ਬੈਠੇ ਗੱਪੇ ਮਾਰੀ ਜਾਂਦੇ ਨੇ, ਜਨਾਨੀਆਂ ਨੂੰ ਫੜਾ ਦੇ।
ਨਹੀਂ ਮੈਂ ਤੈਨੂੰ ਉਹੀ ਦੱਸੀ ਜਾਨੀ, ਮੇਰੇ ਤਾਂ ਅੱਖਾਂ ਮਚਾ ਕੇ ਧਰਤੀਆਂ ਭੈਣੇ। ਮੈਂ ਤਾਂ ਕਰੇ ਕਦੇ ਵੀ ਨਹੀਂ ਕੱਟੇ, ਮੈਂ ਤਾਂ ਬਾਪੂ ਨੂੰ ਕਹਿਣੀ ਹੁੰਨੀ ਆ ਘਰੇ ਵੀ ਤੂੰ ਕੱਟ ਕੇ ਦੇ ਪਿਆਜ਼।
ਨਾ ਤੂੰ ਐ ਮਹਾਰਾਣੀ ਬਣੀ ਬੈਠੀ ਆ, ਤੂੰ ਵੀ ਡੱਕਾ ਹਿਲਾ ਲਾ।
ਕਿਉਂ, ਕਾਹਤੋਂ ਹਿਲਾ ਲਾ? ਕੀ ਗੱਲ ਆ? ਮੈਂ ਮਹਾਰਾਣੀ ਆ, ਮੈਂ ਕੋਈ ਕੰਮ ਕੁੰਮ ਨਹੀਂ ਇੱਥੇ ਕਰਨ ਆਈ। ਨਾਲੇ ਮੇਰੇ ਤਾਂ ਨਾ ਮਹਿੰਦੀ ਲੱਗੀ ਹੋਈ ਐ।
ਤੇ ਮਹਿੰਦੀ ਤਾਂ ਮੇਰੇ ਵੀ ਲੱਗੀ ਆ, ਉਹ ਤਾਂ ਬਰਾਬਰ ਬਹਿ ਗਈ ਜਾ ਕੇ ਮੈਂ ਵੀ ਲਵਾਉਣੀ ਆ।
ਨਹੀਂ ਫਿਰ
ਤੇਰਾ ਬੜਾ ਢਿੱਡ ਦੁਖਦਾ ਹੈ।
ਢਿੱਡ ਦੁਖੋ ਨਾ, ਜਿਹੜੀ ਚੀਜ਼ ਕਰਨ ਲੱਗੀ ਐ ਕਹੂਗੀ ਸਿਰ 'ਚ ਕਿਉਂ ਮਾਰਨਾ ਸੀ?
ਮੈਡਮ ਉੱਧਰ ਦੇਖੋ।
ਮੈਂ ਦੇਖਾਂ।
ਐ ਕੋਲੇ ਆ ਕੇ ਕੀ ਕਹਿੰਦੀ ਐ, ਕੀ ਕਹਿੰਦੀ ਆ ਦੱਸੋ ਵੀ ਡੀਜੇ ਨਹੀਂ, ਕੋਈ ਡੀਜੇ ਡੀਜੇ ਨਹੀਂ ਲੱਗਦੇ ਹਨਾ। ਇਹ ਦੁਆ ਕਹਿ ਕੇ ਅੱਛਾ ਮੈਂ ਇੱਥੋਂ ਚੱਲੀ ਇਹਦੇ ਕੋਲੇ ਆ ਗਈ ਹਾਂ। ਇਹ ਦੁਆ ਇੰਨਾ ਕਹਿ ਕੇ ਕੋਈ ਡੀਜੇ ਨਹੀਂ ਲਾਉਣੇ ਸਰਪੰਚ, ਆਪਾਂ ਕਿੱਥੇ ਲਾਉਣੇ ਆ, ਤੂੰ ਵਗ ਜੀ, ਠੀਕ ਹੈ। ਤੇ ਜਦੋਂ ਇਹ ਬਾਅਦ ਚ ਜਾਣ ਲੱਗੇ ਮੈਂ ਕਿਹਾ ਰੁਕੋ ਰੁਕੋ ਰੁਕੋ, ਡੀਜੇ ਤਾਂ ਕਰਾ ਤੇ ਬੁੱਕ, ਟੈਨਸ਼ਨ ਨਾ ਲਓ।
ਫਿਰ ਡੀਜੇ ਦਿਖਾਉਣੇ ਪੈਣਗੇ ਸਾਧ।
ਕਿੱਥੇ?
ਤੂੰ ਇਹਨੂੰ ਦੇਖ ਕੇ ਜਵਾਬ ਦੇਣਾ।
ਕੀ?
ਇਹਨੂੰ ਦੇਖ ਕੇ ਜਵਾਬ।
ਲਾਉਣੇ ਹੀ ਨਹੀਂ ਹੈਗੇ।
ਡੀਜੇ ਲਾਉਣੇ ਨਹੀਂ, ਤੂੰ ਇਹਨੂੰ ਦੇਖ ਕੇ ਜਵਾਬ ਦੇਣਾ।
ਫਿਰ ਉਹਨਾਂ ਨੂੰ ਹਾਂ ਕਰਦਾ।
ਹਾਂ, ਉਹਨਾਂ ਨੂੰ ਹਾਂ ਕਰਦੇ, ਜਦੋਂ ਤੂੰ ਇਹਨੂੰ ਦੇਖ ਲਿਆ, ਇਹਦਾ ਮੂੰਹ ਦੇਖ ਲਿਆ, ਕੀ ਕਰਨਾ?
ਡੀਜੇ ਲਾਉਣੇ।
ਇਹਨੂੰ ਐਂਟਰ ਕਰਾ ਦੀ, ਕੋਲੇ ਖੜ ਜਾ ਭਾਵੇਂ। ਚਲੋ ਹਾਂ, ਐਂ ਕਰੋ ਨਾ ਯਾਰ, ਬੈਠੋ ਇੱਥੇ ਕੁਰਸੀ ਲਾਓ, ਇੱਥੇ ਇੱਥੇ ਕੱਢੋ, ਪ੍ਰੋਪਰ ਹੀ ਕੱਢ ਇਹਨਾਂ ਦਾ ਸੀਨ। ਅੰਕਲ ਇੱਥੇ ਕਰ, ਇੱਥੇ ਕਰ, ਇੱਥੇ ਬੈਠ, ਇੱਥੇ ਧਰ ਲਾਵਾਂਗੇ। ਚੱਲ ਕਿ ਦਸ ਗਿਣ ਕੇ ਪੀਤੂ, ਦਸ ਗਿਣ ਕੇ ਆਇਓ।
ਓਕੇ।
ਅੱਛਾ ਪੇਠਾ ਬਣਾਓਗੇ ਹੈਂ ਓਏ?
ਦੇਖ ਲਓ ਕਿੰਨਾ ਵਧੀਆ ਪੇਠਾ ਚੀਰੀ ਜਾਂਦੇ ਅਸੀਂ।
ਨਾ ਹੁਣ ਸਰਪੰਚ ਦੇ ਵਿਆਹ ਤੇ ਪੇਠਾ ਬਣੂ, ਕੋਈ ਬੱਕਰਾ ਬੱਕਰਾ ਧਰੋ ਯਾਰ।
ਸਰਪੰਚ ਗੱਲ ਸੁਣਿਓ।
ਇੱਕ ਮਿੰਟ, ਦੁਬਾਰਾ।
ਹਾਂ, ਤੁਸੀਂ ਪਹਿਲਾਂ ਆ ਗਿਆ ਕੁੜੀ।
ਤੁਸੀਂ ਦਸ ਗਿਣ ਕੇ ਗਏ ਸੀ।
ਦਾ ਵਧਾਈ ਜਾਂਦਾ ਲੋਕਾਂ ਪਿੱਛੇ ਲੱਗ ਕੇ।
ਓਏ, ਇਹ ਵਧਾਉਂਦੀਆਂ। ਚੱਲ ਸਰਪੰਚ ਨੇ ਕਿੱਦਾਂ ਪਾਈਏ?
ਚੱਲ ਪਾ ਬੋਲ।
ਦੁਬਾਰੇ ਕਰਾ, ਇੱਥੇ ਰੁਕੋ, ਡੀਜੇ ਲਵਾ ਦਿੰਦੇ ਆ, ਇਹ ਕਿੱਡੀ ਗੱਲ ਹੈ, ਮੈਂ ਹੁਣੇ ਕਰ ਦਿੰਨਾ ਫੋਨ।
ਕੀ ਲਵਾਉਣਾ?
ਡੀਜੇ ਲਵਾਵਾਂ ਮੈਂ। ਠੀਕ ਹੈ, ਇਧਰੋਂ ਲਾ ਲਾ ਭਰਾਵਾ।
ਉਹ ਤਾਂ ਬੋਲਦੀ ਹੀ ਨਹੀਂ ਵਿਚਾਰੀ।
ਲੈ ਮੈਂ ਹੁਣੇ ਕਰਦਾ ਫੋਨ। ਕੀ ਲਵਾਉਣਾ? ਡੀਜੇ ਲਵਾਉਣਾ।
ਬੋਲਣਾ ਵੀ ਸੀ ਮੈਡਮ।
ਮੈਂ ਬੋਲਣਾ, ਤੂੰ ਨਹੀਂ।
ਲੱਗਦਾ ਸਰਪੰਚ ਡੀਜੇ ਲਵਾਉਂਦਾ ਨਹੀਂ।
ਉਹਦੇ ਤਾਂ ਆਪ ਡੀਜੇ ਲੱਗੀ ਜਾਂਦੇ ਤੇਰੇ ਸਾਹਮਣੇ, ਉਹ ਡੀਜੇ ਲਵਾ ਜੂ।
ਸਹੀ ਗੱਲ ਹੈ।
ਇਧਰੋਂ ਸਾਈਡ ਤੇ ਪਾਓ ਜੀ।
ਰੈਡੀ।
ਐਕਸ਼ਨ ਬੋਲੋ ਬਈ।
ਹੈਲੋ ਬਾਈ, ਅੰਦਰ ਆ ਜਾਓ ਤੁਸੀਂ। ਠੀਕ ਹੈ ਰੋ ਬਹਿ ਜਾ, ਬਹਿ ਜਾ, ਬੈਠ ਸਕਦਾ। ਵਿਆਹ ਦਾ ਮੁੰਡਾ ਤਾਂ ਹਨਾ, ਵਿਆਹ ਦਾ ਮੁੰਡਾ ਬੈਠ ਸਕਦਾ, ਵਿਆਹ ਦਾ ਮੁੰਡਾ ਨਹੀਂ ਬੈਠ।
ਉਹ ਬੇ- ਵਿੱਚ ਬੇਬੇ ਨਾ ਆ ਜੇ, ਬੇਬੇ ਨਾ ਵਿੱਚ ਆ ਜੇ, ਬੀਬੀ ਵਿੱਚ ਨਾ ਆ ਜੇ। ਬਾਬੇ, ਬੀਬੀ ਨੂੰ ਵਿੱਚ ਨਾ ਲੈ ਲੈਣ ਯਾਰ।
ਹੋਰ ਹੋਰ ਵਿੱਚ, ਹਾਂ ਇੱਥੇ ਸਹੀ ਆ।
ਬਿੱਕਰ, ਬੀਬੀ ਵਿੱਚ ਨਾ ਆ ਜੇ।
ਰੈਡੀ? ਨਾ ਨਾ, ਕੋਈ ਨਹੀਂ ਹੁੰਦਾ।
ਕਿਤੇ ਪਹਿਲੇ ਰਿਵੀਲ ਕਰ ਦੋ।
ਐਕਸ਼ਨ।
ਮੈਂ ਭਰਾ।
ਹਾਂ।
ਤੈਨੂੰ ਕੀ ਲੱਗਦਾ ਆਉਣਗੇ? ਮੈਂ ਤੂੰ ਕਹਿਣਾ ਸੀਗਾ।
ਫਿਰ ਤੂੰ ਕਿਉਂ ਬੋਲਿਆ ਬਈ? ਮੈਂ ਤਾਂ ਜਵਾਬ ਦੇਊਂਗਾ।
ਆਉਣ ਸਾਰੀ ਬੋਲ।
ਹੁਣ ਬੈਗਰ ਲਾ ਲਿਆ, ਟਾਪ ਹੈ।
ਕੀ ਵਾਲੀ ਚਲਾਈਏ ਘਰ।
ਛੋਕਰਾ ਮੈਂ ਕਿਹਾ ਕਿਤੇ ਕੁਝ ਹੋਰ ਹੀ ਕੱਢ ਮਾਰਿਆ।
ਇੱਥੋਂ ਲਾ ਸੀ, ਇੱਥੋਂ ਲਾ।
ਹੋ ਗਿਆ ਉਹੀ ਕੰਮ ਜਿਹੜੇ ਤੋਂ ਡਰਦੇ ਸੀ।
ਕੀ ਹੋ ਗਿਆ? ਸ਼ੁਕਰ ਹੈ, ਇੱਥੋਂ ਲਾ, ਇੱਥੋਂ। ਫਿਰ ਬਾਪੂ ਤੂੰ ਐਂਟਰ ਹੋਣਾ ਬਈ। ਮਿਊਜ਼ਿਕ ਜਿਹੜਾ ਲਾਈ ਜਾਂਦਾ ਬੰਦ ਕਰ ਦੋ, ਮਿਊਜ਼ਿਕ ਨਾ ਚੱਲੇ। ਰੈਡੀ? ਲੈ ਵੀ ਇਹ ਕੈਮਰਾ, ਇਹ ਐਕਸ਼ਨ।
ਸੇਰਾ ਵੀ ਇਹੀ ਬੰਦ ਦੇਣਗੀਆਂ।
ਕੈਮਰਾ, ਕੈਮਰਾ, ਘੰਟੇ ਲਾਏਗਾ ਯਾਰ। ਚੱਲ ਬੋਲ ਬੋਲ, ਛੇਤੀ ਬੋਲ ਬਾਬਾ, ਟਾਈਮ ਘੱਟ ਆ।
ਬਈ ਕੈਮਰਾ ਰੋਲਿੰਗ ਆ।
ਐਕਸ਼ਨ।
ਕੌਣ ਬੋਲੂਗਾ?
ਨਾ ਨਾ, ਮੈਂ ਕਰਦਾ ਹੀ ਸਟਾਰਟ, ਖੜ ਜਾਓ ਤੁਸੀਂ, ਉਹ ਕਰੋ। ਬਾਈ ਇੱਕ ਨੰਬਰ ਮਾਈਕ ਬੰਦ। ਦੁਬਾਰਾ ਮੈਂ ਹੀ ਕਰੂੰ ਜਗਾ।
ਮਾਈਕ
ਨੰਬਰ ਮਾਈਕ ਔਨ ਕਰੋ। ਕਿਹਨੂੰ ਅਹ ਕਿਹਦੇ ਕੋਲ ਇੱਕ ਨੰਬਰ ਮਾਈਕ? ਲੈ ਉਹਨਾਂ ਦਾ ਬਾਪੂ ਨੂੰ ਪਤਾ ਵੀ ਕੀ ਬਣਾਇਆ ਹੈ। ਫਿਰ
ਮਾਈਕ ਬੰਦ।
ਕਰੈਕਟਰ ਫਾਈਨਲ ਆ ਬਸ।
ਕਰੈਕਟਰ ਫਾਈਨਲ ਨੇ।
ਹਾਂ, ਬਾਪੂ ਕੀ ਕਹੂ ਆ ਕੇ ਸਾਨੂੰ?
ਬਾਪੂ ਦਾ ਬਾਪੂ ਦਾ ਇਹ ਗੱਲ ਕਹੂਗਾ, ਮਗਰਾ ਤੂੰ ਇੱਥੇ ਅਹ, ਫਿਰ ਬੈਠਾਂਗਾ ਮੜਾ ਜਿਹਾ ਸਰਪੰਚ ਨੂੰ ਕਹਿ ਕੇ ਮੰਜੇ ਮੰਜਿਆਂ ਦਾ ਹੱਲ ਕਰਵਾ ਦੇ।
ਮੈਂ ਵੀ ਹੁਣ ਯਾਰ ਬਾਪੂ ਮੰਜੇ ਵੀ ਮੈਂ ਲਿਆਵਾਂ ਨਾ ਤੁਸੀਂ? ਮੈਂ ਅਸਲ 'ਚ ਮੈਂ ਸੀਨ ਨੂੰ ਟਾਈਮ ਦੇ ਰਿਹਾ, ਮੈਂ ਕਹੂੰਗਾ ਕਦੋਂ ਦੀਆਂ ਕਈਆਂ ਨੇ ਗੱਲ ਪੁੱਛਣੀ, ਹੁਣ ਬੋਲਦੀਆਂ ਨਹੀਂ। ਉਹ ਕਹੀ ਤਾਂ ਜਾਂਦਾ ਵੀ ਮੇਰੇ ਕੋਲੇ ਫੋਟੋ ਹੈ ਨਹੀਂ।
ਝੂਠ ਬੋਲਦੇ ਤੁਸੀਂ।
ਬਈ ਯਾਰ ਮਿਊਜ਼ਿਕ ਬੰਦ ਕਰ ਦੋ ਤੂੰ ਲੋਕਾਂ ਦੀ।
ਮੇਰੀ ਗੱਲ ਸੁਣੋ, ਮੈਨੂੰ ਖੁਦ ਨਹੀਂ ਪਤਾ ਮੇਰੇ ਕਾਹਤੋਂ ਪਵਾਤੀਆਂ? ਚੱਲਣ ਦੇ ਨਾ।
ਕਹਿੰਦਾ ਮੰਜੇ ਨਹੀਂ ਪੂਰੇ ਹੋਏ ਇਹਨਾਂ ਤੋਂ।
ਚੱਲ ਕੋਈ ਨਹੀਂ, ਚੰਗਾ ਆ ਗਿਆ।
ਆ ਜਾ।
ਮੈਂ ਕਹਿ ਨਾ ਚਾਚੀ ਕੋ ਚੱਕ ਲਿਓ ਦੋ ਹੋਰ ਦੱਸ।
ਓਏ ਹੋਏ, ਹਾਂ ਉਹ ਰਹਿ ਗਿਆ।
ਗਿੜਦੇ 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 ਗਿੜਦੇ।
ਪੇਠਾ ਬਣਾਈ ਜਾਂਦਾ ਮੈਂ ਹੁਣ, ਪੇਠਾ ਬਣਾ ਗਿਆ ਉਹ ਤੇ ਕਹਿੰਦਾ ਕਿ ਹੋਰ ਆ ਮਾਂ ਕੋਈ ਬੱਕਰਾ ਬੱਕਰਾ ਤਾਂ ਹੋਰ।
ਕਹਿੰਦੇ ਬਾਈ ਬਹੁਤ
ਲੈ ਕਰਾ ਦੇਣਾ, ਮੈਂ ਹੁਣੀ ਆਇਆ, ਮੈਂ ਮੱਡੀ ਬਹੁਤ ਬਾਜ਼ਾਰ ਭੇਜ ਦਿੰਦਾ।
ਕੀ ਲੈਣਾ?
ਖੁਸ਼ ਆ ਬਾਈ।
ਫੁੱਟਬਾਲ ਲੈ ਤਾਂ।
ਕੁੜੀਆਂ ਨੂੰ ਸਮਾਨ ਲਿਆ ਦਿੱਤਾ, ਮੈਂ ਕੁੜੀ ਨੂੰ ਬਾਹਰ ਸੀ ਲਾ ਕੇ।
ਸੱਚ ਖਰਾਬ ਹੁੰਦੀ ਨਹੀਂ, ਇਹਦੀ ਸੁੱਚ ਨਹੀਂ ਖਰਾਬ ਹੁੰਦੀ।
ਉਹ ਨਹੀਂ ਹੁੰਦੀ। ਬੜਾ ਉਰੇ ਕੰਨ ਕਰੀ, ਕੰਨ ਕਰੀ, ਕੰਨ ਕਰੀ। Thank you. ਕੀ ਕਹਿੰਦੇ?
ਸਰ, ਕੋਈ ਦੋ ਸ਼ਬਦ।
ਹਾਂਜੀ, ਕੀ ਹਾਲ ਚਾਲ ਨੇ?
ਹਾਲ ਚਾਲ ਬਹੁਤ ਵਧੀਆ ਜੀ, ਤੁਸੀਂ ਦੱਸੋ।
ਹੋਰ ਮੈਂ ਉਹੀ ਤਾਂ ਗੱਲ ਹੈ, ਬੈਂਡਰੀ ਸਹੀ, ਇਹ ਵੀ ਸਹੀ ਗੱਲ ਹੈ ਇਹ।
ਬਲਵੰਤ ਨੂੰ ਬੁਲਾਈ, ਬੁਲਾ ਬਲਵੰਤ ਨੂੰ ਭੇਜੀ, ਮੇਰੇ ਇੱਧਰ ਕਰ।
ਵਿਆਹ ਦੇ ਮੁੰਡੇ ਤੋਂ ਕੰਮ ਕਰਾ ਰਹੇ ਨੇ ਕਹਿੰਦੇ।